ਹਾਂਜੀ, ਮੈਂ ਹਰਭਗਵਾਨ ਸਿੰਘ ਜੀ ਚੀਮਾ, ਡੀਡੀਐਸ ਨਿਊਜ਼ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਅੱਜ ਪਹੁੰਚਿਆ ਪਿੰਡ ਚੀਮਾ ਵਿਖੇ, ਜਿੱਥੇ ਬਾਬਾ ਭਾਈ ਬਹਿਲੋ ਜੀ ਦਾ ਸਮਾਗਮ ਚੱਲ ਰਿਹਾ ਹੈਗਾ। ਬਹੁਤ ਦਿਨਾਂ ਤੋਂ ਸੰਗਤਾਂ ਤਿਆਰੀ ਨਾਲ ਸਮਾਗਮ ਦੀਆਂ ਤਿਆਰੀਆਂ ਕਰ ਰਹੀਆਂ ਹਨ। ਸੋ ਇਲਾਕੇ ਦੀਆਂ ਸੰਗਤਾਂ ਗੁਰੂ ਘਰ ਆ ਕੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਦੇ ਹਨ ਅਤੇ ਗੁਰੂ ਦੇ ਲੰਗਰ ਅਟੁੱਟ ਵਰਤਦੇ ਹਨ। ਸੋ ਇਹ ਸਮਾਗਮ ਨੇ ਜੋ ਸ- ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਲਾਕੇ ਅਤੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਸਮਾਗਮ ਦੇ ਵਿੱਚ ਤਿੰਨੋਂ ਦਿਨ ਸੰਤ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ ਹਨ। ਸੋ ਸਾਡੇ ਚੀਮਾ ਵਿੱਚ ਚੀਮਾ ਪਿੰਡ ਵਿੱਚ ਪਹੁੰਚਣ ਤੇ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਜੀ, ਤੁਹਾਨੂੰ ਦਿਖਾਉਣੇ ਆ ਪੂਰੀ ਕਵਰੇਜ ਪਿੰਡ ਚੀਮਾ ਵਿੱਚ, ਜਿੱਥੇ ਬਾਬਾ ਭਾਈ ਬਹਿਲੋ ਜੀ ਦੇ ਸਮਾਗਮ ਚੱਲ ਰਹੇ ਹਨ। ਆਓ, ਤੁਹਾਨੂੰ ਸਾਰੇ ਸਮਾਗਮ ਦੀ ਕਵਰੇਜ ਦਿਖਾ ਰਹੇ ਹਾਂ।
ਗੋਬਿੰਦ ਸ਼ਬਦ ਦਾ ਮਹਾਤਮ, ਸਕੰਦ ਪੁਰਾਣ ਤੋਂ ਅਗਲੇ ਬੰਨੇ ਰਾਧਾ ਨਾਮ ਦਾ ਮਹਾਤਮ। ਕੋਈ ਰਾਧਾ ਨਾਮ ਦਾ। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਵਾਹਿਗੁਰੂ ਮੰਤਰ ਦਾ ਮਹਾਤਮ ਉਹਨਾਂ ਨੇ ਦੱਸਿਆ ਹੈ। ਚਾਰਿਆਂ ਜੁਗਾਂ ਦਾ
ਖਾਲੀ।
ਜੇ ਤੂੰ ਕੱਲੇ ਇੱਕ ਓੰਕਾਰ ਦੀ ਝਲਕਾਰੀ ਨਹੀਂ ਚੱਲੀ ਜਾਣੀ।
ਵਾਹਿਗੁਰੂ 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 ਵਾਹਿਗੁਰੂ
ਹੋਰ ਨਿਤਨੇਮ ਜਿੱਥੇ ਕਰਦੇ ਹੋ, ਦਸਾਂ ਗੁਰੂਆਂ ਦੇ ਨਾਮ ਨੇ ਜਿਹੜੇ, ਇੱਕ ਮਾਲਾ ਇਹ ਵੀ ਕਰ ਲਿਆ ਕਰੋ, ਵਿੱਚ ਸਾਰੇ ਦੁਨੀਆ ਦੇ ਜਾਪ ਆ ਜਾਣਗੇ। ਹਰ ਵੀ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਕਹੋ ਨਾਨਕ ਸਭ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੁਖ ਦਾਤਾ ਭੈ ਭੰਜਨੋ ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ।
ਮੈਂ ਤੁਹਾਡਾ ਹਰਭਗਵਾਨ ਸਿੰਘ ਚੀਮਾ, ਡੀਡੀਐਸ ਨਿਊਜ਼ ਧੀਰੀ ਤੋਂ, ਤੇ ਅਸੀਂ ਜੋ ਬਾਬਾ ਜੀ ਦਾ ਸਮਾਗਮ ਚੱਲ ਰਿਹਾ, ਬਾਬਾ ਭਾਈ ਬਹਿਲੋ ਜੀ ਦਾ, ਉਸ ਸੰਬੰਧ ਵਿੱਚ ਤੁਸੀਂ ਪ੍ਰਧਾਨ ਸਾਹਿਬ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਭਾਈ ਬਹਿਲੋ ਜੀ ਦਾ ਜਨਮ ਦਿਹਾੜਾ ਮਨਾ ਰਹੇ ਸੀਗੇ। ਸਾਰੇ ਸੰਗਤਾਂ ਦਾ ਧੰਨਵਾਦ, ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਤੁਸੀਂ ਬਾਬਾ ਜੀ ਦੇ ਸਮਾਗਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਿੰਡ ਦੇ ਉੱਤੇ ਬਾਬਾ ਭਾਈ ਬਹਿਲੋ ਦੇ ਨਗਰ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਉਪਰਾਲਾ ਕੀਤਾ ਪਿੰਡ ਨੇ। ਸਾਰਿਆਂ ਨੇ ਰਲ ਮਿਲ ਕੇ ਭਾਈ ਬਹਿਲੋ ਜੀ ਦਾ ਜਨਮ ਦਿਨ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਦੇ ਨਗਰ ਦੀ ਬਹੁਤ ਸੰਗਤ ਦਾ ਸਾਥ ਹੈ ਜੀ। ਬਾਬਾ ਜੀ ਨਾਲ ਜੋੜ ਮੇਲਾ ਜੋ ਅਸੀਂ ਮਨਾ ਰਹੇ ਹਾਂ ਜੀ, ਸੰਗਤ ਇੰਨੇ ਉਤਸ਼ਾਹ ਨਾਲ ਮਨਾ ਰਹੇ ਨੇ ਜੀ, ਦਿਨੋਂ ਦਿਨ ਜਾਣੀ ਦੁੱਗਣੀ ਰਾਤ ਇਕੱਠੀ ਹੋ ਰਹੀ ਹੈ ਜੀ। ਬਹੁਤ ਜ਼ਿਆਦਾ ਸੰਗਤਾਂ ਦਾ ਇੱਥੇ ਸਹਿਯੋਗ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਬਹੁਤ ਦੂਰੋਂ ਦੂਰੋਂ ਜੀ। ਹਾਲੇ ਵੀ ਸੰਗਤ ਆਈ ਜਾਂਦੀ ਹੈ। ਦਿਨ ਦੇ ਸਾਢੇ ਬਾਰਾਂ ਵੱਜ ਚੁੱਕੇ ਨੇ ਜੀ। ਸੰਗਤ ਦਾ ਆਉਣ ਦਾ ਹਾਲੇ ਵੀ ਬਣਿਆ ਹੈ। ਬਹੁਤ ਸੰਗਤਾਂ ਦਾ ਧੰਨਵਾਦ। ਕੱਲ੍ਹ ਨੂੰ ਸੰਗਤਾਂ ਨੇ ਜਾਣਾ ਬਾਬਾ ਜੀ ਦੇ ਪਿੰਡ ਭਾਈ ਕੇ ਫਫੜੇ। ਅੱਗੇ ਵੀ ਪੰਜ ਬੱਸਾਂ ਗਈਆਂ ਤੀਆਂ, ਕੱਲ੍ਹ ਨੂੰ ਫੇਰ ਪੰਜ ਬੱਸਾਂ ਨੇ ਜਾਣਾ ਜੀ। ਸੰਗਤ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਬਾ ਜੀ ਦੀ ਜੀਵਨੀ ਬਾਰੇ ਸਾਨੂੰ ਸੰਗਤਾਂ ਨੂੰ ਸਾਰਿਆਂ ਨੂੰ ਚਾਨਣਾ ਪਾਇਆ ਜਾਵੇ।
ਦੇਖੋ ਜੀ, ਬਾਬਾ ਜੀਆਂ ਦਾ ਇੱਥੇ ਬਹੁਤ ਪੁਰਾਣਾ ਇਤਿਹਾਸ ਹੈ ਜੀ। ਬਾਬਾ ਜੀ ਦਾ ਇੱਥੇ ਜਿੱਥੇ ਬਾਬਾ ਜੀ ਦਾ ਸਥਾਨ ਬਣਿਆ ਹੈ ਜੀ, ਨੀਚੇ ਅੰਗੀਠਾ ਸਾਹਿਬ ਵੀ ਹੈ, ਪਰ ਇਹ ਖੋਜ ਚੱਲ ਰਹੀ ਹੈ ਵੀ ਇਹ ਬਾਬਾ ਜੀ ਦਾ ਅੰਗੀਠਾ ਕਿਹਨਾਂ ਦਾ ਅੰਗੀਠਾ ਜੀ। ਇੱਥੇ ਨੀਚੇ ਬਹੁਤ ਜਾਣੀ ਇੱਕ ਵਾਰੀ ਸੇਵਾ ਕਰਦੇ ਨੇ, ਦੇਖੀਆਂ ਨੇ, ਹੇਠਾਂ ਹਸਤੀਆਂ ਪਈਆਂ ਨੇ ਬਾਬਾ ਜੀ ਦੀਆਂ। ਇਹ ਪਤਾ ਨਹੀਂ ਇਹ ਬਾਬਾ ਜੀ ਦੇ ਨਾਂ ਜਿਹੜੇ ਭਰਾ ਨੇ ਉਹਨਾਂ ਦੇ ਨਾਂ ਇੱਥੇ ਜਗ੍ਹਾ ਜੀ, ਜਿਹੜੀ ਜ਼ਮੀਨ ਹੈ ਬਾਬਾ ਜੀ ਦੇ, ਬਾਬਾ ਦਿਆਲ ਸਿੰਘ ਜੀ ਦੇ ਨਾਂ ਹੈ ਜੀ। ਸਾਰੇ ਬਾਬਾ ਜੀ ਦੇ ਜਾਣੀ ਪਰਿਵਾਰ ਦਾ ਇੱਥੇ ਆਉਣ ਜਾਣ ਸਾਰਿਆਂ ਦੀ ਬਣਿਆ ਹੋਇਆ ਸੀ। ਇੱਥੋਂ ਰਸਦ ਇਕੱਠੀ ਹੋ ਕੇ ਜਾਇਆ ਕਰਦੀ ਸੀ ਸਮੇਂ ਤੋਂ ਪਹਿਲਾਂ ਸਾਰੀ ਲੰਗਰਾਂ ਵਾਸਤੇ। ਤੇ ਹੁਣ ਵੀ ਉਸੇ ਤਰ੍ਹਾਂ ਬਾਬਾ ਜੀ ਦੀ ਫੇਰ ਪਰੰਪਰਾ ਚਾਲੂ ਹੋ ਗਈ ਵੀ ਰਸਤਾਂ ਹੁਣ ਇੰਨੀਆਂ ਇਕੱਠੀਆਂ ਹੁੰਦੀਆਂ ਨੇ ਸੰਗਤਾਂ ਕੰਨੀ, ਬਹੁਤ ਜ਼ਿਆਦਾ ਦਰਬਾਰ ਭਰ ਜਾਂਦਾ ਜੀ ਰਸਤਾਂ ਨਾਲ। ਇੰਨੀਆਂ ਸੰਗਤਾਂ ਰਸਤਾਂ ਲੈ ਕੇ ਆਉਂਦੀਆਂ ਨੇ ਜੀ। ਉਸੇ ਤਰ੍ਹਾਂ ਪਰੰਪਰਾ ਚੱਲੀ ਆ ਰਹੀ ਹੈ ਜੀ। ਤੇ ਬਾਕੀ ਖੋਜ ਚੱਲ ਰਹੀ ਹੈ ਵੀ ਕੀ ਕੀ ਉਹਦਾ ਇਤਿਹਾਸ ਪਹਿਲਾਂ ਦਾ ਕਰਦੇ ਲੈ ਕੇ ਆਵਾਂਗੇ ਜੀ, ਕੋਈ ਨਾ ਕੋਈ ਵੀ ਚੀਜ਼ਾਂ ਦਾ।